ਸਫੇਦ ਦੁੱਧ, ਸਫੇਦ ਨਮਕ, ਸਫੇਦ ਮੈਦਾ, ਇਹ ਤਿੰਨੋਂ ਸਫੇਦ ਚੀਜ਼ਾਂ ਜ਼ਹਿਰ ਹੈ, ਇਹਨਾਂ ਨੂੰ ਚੁੱਕ ਕੇ ਕਿਚਨ ਤੋਂ ਬਾਹਰ ਸੁੱਟ ਦਿਓ। ਕੀ ਕਾਰਨ ਹੋ ਸਕਦਾ ਹੈ ਕਿ ਬੱਚਾ ਨਹੀਂ ਹੋ ਰਿਹਾ, ਜਿਹੜਾ ਤੁਸੀਂ ਪੇਸ਼ੈਂਟ ਨੂੰ ਸਮਝਾਉਂਦੇ ਹੋ?
इसमें सबसे बड़ा रीज़न जो आज तक हमें देखने में मिला है वो है आज का खान पान, जिसमें आजकल सारे फास्ट फूड खाना, जंक फूड लेना प्रेफर कर रहे हैं, वो घर का खाना छोड़ रहे हैं।
ਆਯੁਰਵੇਦ ਦੇ ਹਿਸਾਬ ਨਾਲ ਜਿਹੜਾ ਰੂਟ ਕੋਜ਼ ਹੈ, ਜੜ ਹੈ ਬਿਮਾਰੀਆਂ ਦੀ, ਉਹ ਸਾਡਾ ਢਿੱਡ ਹੈ। ਜਦੋਂ ਤੁਹਾਡਾ ਢਿੱਡ ਠੀਕ ਹੈ, ਖਾਣ ਪਾਨ ਪਚਾ ਰਿਹਾ ਹੈ, ਤੇ ਕਦੀ ਵੀ ਤੁਹਾਨੂੰ ਰਸੋਲੀ ਨਹੀਂ ਬਣੇਗੀ, ਕਦੀ ਤੁਹਾਡੇ ਕੋਲੇਸਟ੍ਰੋਲ ਨਹੀਂ ਵਧਣਗੇ, ਕਦੀ ਤੁਹਾਨੂੰ ਹਾਰਟ ਦੀ ਪ੍ਰੋਬਲਮ ਨਹੀਂ ਆਏਗੀ। ਅਗਰ ਤੁਹਾਡਾ ਖਾਣ ਪਾਨ ਠੀਕ ਨਹੀਂ ਹੈ, ਉਹ ਐਸਿਡ ਬਣਾਏਗਾ। ਐਸਿਡ ਬਦਲ ਜਾਂਦਾ ਹੈ ਯੂਰਿਕ ਐਸਿਡ ਵਿੱਚ, ਐਸਿਡ ਬਦਲ ਜਾਂਦਾ ਹੈ ਬੈਡ ਕੋਲੇਸਟ੍ਰੋਲ ਵਿੱਚ, ਯੂਰਿਕ ਐਸਿਡ ਵੱਧ ਗਿਆ, ਗੋਡੇ ਮੋਢਿਆਂ 'ਚ ਦਰਦ ਆ ਗਈ ਤੁਹਾਡੀ। ਡਾਕਟਰ ਜਦੋਂ ਹੀ ਕਹਿ ਦਿੰਦਾ ਤੁਹਾਡੀ ਰਿਪੋਰਟ 'ਚ ਯੂਰਿਕ ਐਸਿਡ ਵਧਿਆ ਆਇਆ ਹੈ। ਕਾਰਨ ਕੀ ਹੈ? ਕਾਰਨ ਹੈ ਤੁਹਾਡਾ ਖਾਣ ਪਾਨ ਠੀਕ ਨਾ ਹੋਣਾ। ਡਾਕਟਰ ਸਾਹਿਬ, ਜਦੋਂ ਅਸੀਂ ਡਾਈਜੈਸ਼ਨ ਠੀਕ ਕਰਨਾ ਹੈ, ਕੀ ਤੁਹਾਡੇ ਕੋਲ ਕੋਈ ਐਸੀ ਆਯੁਰਵੈਦਿਕ ਚੀਜ਼ ਹੈ ਜਿਹੜੀ ਤੁਸੀਂ ਅੱਜ ਸ਼ੇਅਰ ਕਰੋਗੇ, ਹਰ ਪੇਸ਼ੈਂਟ ਨੂੰ ਦੱਸਦੇ ਹੋ?
हम उसमें त्रिफला यूज़ करते हैं।
ਤ੍ਰਿਫਲਾ।
त्रिफला, हाँ जी।
ਜਿਵੇਂ ਡਾਕਟਰ ਸਾਹਿਬ ਨੇ ਕਿਹਾ ਤ੍ਰਿਫਲਾ, ਤ੍ਰਿਫਲਾ ਰਾਮਬਾਣ ਔਸ਼ਧੀ ਕਹੀ ਗਈ ਹੈ। ਤ੍ਰਿਫਲਾ ਤਿੰਨ ਫਲ ਦਾ ਮਿਸ਼ਰਣ ਹੈ। ਇੱਕ ਚਮਚ ਤ੍ਰਿਫਲਾ ਗੁਨਗੁਨੇ ਪਾਣੀ ਦੇ ਨਾਲ ਅਸੀਂ ਲੈਣਾ ਹੈ ਰਾਤ ਨੂੰ ਸੌਂਦੇ ਟਾਈਮ, ਤੁਹਾਡੇ ਡਾਈਜੈਸਟਿਵ ਸਿਸਟਮ ਨੂੰ ਇੰਪਰੂਵ ਕਰਦਾ ਹੈ, ਬੈਟਰ ਕਰਦਾ ਹੈ। ਹੁਣ ਤ੍ਰਿਫਲਾ ਕਿੰਨਾ ਕਾਰਗਰ ਹੈ ਮੈਂ ਤੁਹਾਨੂੰ ਦੱਸਣਾ। ਕੱਲਾ ਤ੍ਰਿਫਲਾ ਜੇ ਤੁਸੀਂ ਲੈਣ ਲੱਗ ਜਾਓ, ਤੁਹਾਡੀ ਕਦੀ ਵੀ ਗੈਸ ਨਹੀਂ ਬਣੇਗੀ, ਤੁਹਾਡੇ ਕਬਜ਼ ਨਹੀਂ ਹੋਏਗੀ। ਜੇ ਇਹੀ ਤ੍ਰਿਫਲਾ ਤੁਸੀਂ ਸਵੇਰੇ ਦਿਨੇ ਨਿਰਨੇ ਕਾਲਜੇ ਸ਼ਹਿਦ ਦੇ ਨਾਲ ਲੈਣ ਲੱਗ ਜਾਓ, ਤਾਂ ਤੁਹਾਡੀ ਸੱਤੋਂ ਧਾਤੂਆਂ ਦੇ ਉੱਤੇ ਕੰਮ ਕਰਦਾ ਹੈ। ਜਿਵੇਂ ਅਸੀਂ ਆਦਮੀਆਂ ਦੀ ਗੱਲ ਕਰਨੇ ਆ, ਅਸੀਂ ਕਹਿੰਦੇ ਆ ਜੀ ਅਸ਼ਵਗੰਧਾ ਖਾਣ ਲੱਗ ਜਾਓ, ਬੰਦਾ ਬਿਲਕੁਲ ਘੋੜੇ ਵਰਗਾ ਹੋ ਜਾਂਦਾ। ਕੀ ਕੋਈ ਲੇਡੀਜ਼ ਦੀ ਵੀ ਐਸੀ ਜੜੀ ਬੂਟੀ ਹੈ ਜਿਹੜੀ ਅਸੀਂ ਲੈ ਕੇ ਇਹ ਕਹਿ ਸਕਨੇ ਆ ਵੀ ਲੇਡੀਜ਼ ਬਿਲਕੁਲ ਸਵਸਥ ਰਹੇਗੀ?
उसके लिए शतावरी।
ਹਰ ਉਮਰ ਦੀ ਲੇਡੀਜ਼ ਕੀ ਸ਼ਤਾਵਰੀ ਲੈ ਸਕਦੀ ਹੈ?
हाँ जी, हर उम्र की ले सकते।
ਲੇਡੀਜ਼ ਵਾਸਤੇ ਇੱਕ ਹੀ ਰਾਮਬਾਣ ਹੈ ਜਿਹਨੂੰ ਜੜੀ ਬੂਟੀਆਂ ਦੀ ਰਾਣੀ ਵੀ ਕਹਿ ਸਕਨੇ ਆ ਅਸੀਂ, ਉਹ ਹੈ ਸ਼ਤਾਵਰੀ। ਸ਼ਤਾਵਰੀ ਲੈਣਾ ਕਿੱਦਾਂ ਹੈ? ਇੱਕ ਚਮਚ ਸ਼ਤਾਵਰੀ ਦਾ ਪਾਊਡਰ ਸ਼ਾਮ ਨੂੰ ਦੁੱਧ ਦੇ ਨਾਲ, ਇੱਕ ਚਮਚ ਸਵੇਰੇ ਦੁੱਧ ਦੇ ਨਾਲ। ਅਗਰ ਕਿਸੇ ਵੀ ਲੇਡੀਜ਼ ਦਾ AMH ਘੱਟ ਹੈ, AMH ਇੱਕ ਐਸਾ ਹਾਰਮੋਨ ਹੈ ਜਿਹੜਾ ਅੰਡਾ ਬਣਾਉਣ ਵਿੱਚ ਹੈਲਪ ਕਰਦਾ ਹੈ, ਉਹਦੇ ਵਾਸਤੇ ਕੋਈ ਐਸੀ ਚੀਜ਼ ਜਿਹੜੀ ਤੁਸੀਂ ਸਾਡੇ ਸ਼ਰੋਤਾ ਨੂੰ ਦੱਸਣਾ ਚਾਹੋ, ਸਾਡੀ ਮਾਤਾ ਭੈਣਾਂ ਨੂੰ ਦੱਸਣਾ ਚਾਹੋ, ਤਾਂ ਕਿ ਉਹ ਘਰੇ ਬੈਠੇ ਹੀ ਆਪਣੇ AMH level ਨੂੰ ਬੈਟਰ ਕਰ ਲੈਣ?
उसके लिए हम शतावरी के साथ शिवलिंगी दे देते हैं।
ਸ਼ਿਵਲਿੰਗੀ।
हाँ जी।
ਸ਼ਿਵਲਿੰਗੀ ਦਾ ਪਾਊਡਰ ਇੱਕ ਚਮਚ ਸ਼ਾਮ ਨੂੰ ਦੁੱਧ ਦੇ ਨਾਲ ਲਓ ਤੇ ਤੁਸੀਂ ਰੈਗੂਲਰ ਲਓ ਇਹਨੂੰ, ਇੱਕ ਮਹੀਨਾ ਯੂਜ਼ ਕਰੋ, ਤੁਸੀਂ ਦੇਖੋਗੇ ਤੁਹਾਡੇ ਅੰਡੇ ਦੀ ਕੁਆਲਿਟੀ ਜਿਹੜਾ ਬੰਦਾ ਹੈ ਲੇਡੀਜ਼ ਵਿੱਚ, ਉਹ ਬੈਟਰ ਹੋ ਜਾਏਗੀ ਤੇ ਉਹਦੇ ਉੱਤੇ ਇਮੀਡੀਏਟਲੀ ਰਿਜ਼ਲਟ ਆਏਗਾ। ਆਦਮੀਆਂ 'ਚ ਜਾਂ ਔਰਤਾਂ 'ਚ ਕਿਤੇ ਵੀ ਗੱਠ ਹੈ, ਰਾਮਬਾਣ ਨੁਸਖਾ ਹੈ, ਚਾਹੇ ਉਹ ਫੈਟ ਬੋਲ ਦੀ ਗੱਠ ਹੈ, ਚਾਹੇ ਉਹ ਕੈਂਸਰ ਦੀ ਗੱਠ ਹੈ, ਕੋਈ ਵੀ ਗੱਠ ਹੈ, ਉਹਨੂੰ ਠੀਕ ਕਰਨ ਵਾਸਤੇ ਕਚਨਾਰ ਰਾਮਬਾਣ ਔਸ਼ਧੀ ਹੈਗੀ। ਇੱਕ ਅਮਰੂਦ ਖਾਧਾ ਹੋਇਆ ਤੁਹਾਨੂੰ ਕਬਜ਼ ਨਹੀਂ ਹੋਣ ਦੇਗਾ, ਤੁਹਾਡੇ ਡਾਈਜੈਸਟਿਵ ਸਿਸਟਮ ਨੂੰ ਇੰਪਰੂਵ ਕਰੇਗਾ। 60 ਕਿਲੋ ਦੇ ਇਨਸਾਨ ਨੂੰ ਘੱਟੋ ਘੱਟ 250 ਗ੍ਰਾਮ ਪਪੀਤਾ ਰੋਜ਼ ਖਾਣਾ ਚਾਹੀਦਾ ਹੈ। ਇਹਦੇ ਕਰਕੇ ਤੁਹਾਡਾ ਲੀਵਰ ਕਦੀ ਵੀ ਖਰਾਬ ਨਹੀਂ ਹੁੰਦਾ। ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਹਕੀਕਤ ਟੀਵੀ ਤੇ। ਹਕੀਕਤ ਟੀਵੀ ਦੇ ਨਾਲ ਅਸੀਂ ਇੰਨੇ ਟਾਈਮ ਤੋਂ ਤੁਹਾਡੀ ਸੇਵਾ ਕਰ ਰਹੇ ਹਾਂ। ਸਾਡਾ ਮੁੱਦਾ ਹੁੰਦਾ ਕਿ ਹਰ ਪਰਿਵਾਰ ਨੂੰ, ਹਰ ਘਰ ਵਿੱਚ ਸਵਸਥ ਬਣਿਆ ਰਵੇ। ਸਾਡੇ ਕੋਲ ਚਵਨਪ੍ਰਾਸ਼ ਤੋਂ ਬਾਅਦ, ਇੰਨੀ ਵੀਡੀਓਜ਼ ਤੋਂ ਬਾਅਦ ਬਹੁਤ ਕਮੈਂਟ ਆਣੇ ਸ਼ੁਰੂ ਹੋਏ ਹੈ ਕਿ ਲੋਕਾਂ ਨੇ ਸਾਡੇ ਫਾਰਮੂਲੇ ਯੂਜ਼ ਕਰਨੇ ਸ਼ੁਰੂ ਕੀਤੇ ਤੇ ਉਹਨਾਂ ਨੂੰ ਬਹੁਤ ਆਰਾਮ ਆਇਆ। ਪਰ ਇੱਕ ਚੀਜ਼ ਮੈਨੂੰ ਬਾਰ-ਬਾਰ ਫੋਨ ਆਈ ਜਾ ਰਿਹਾ ਹੈ ਤੇ ਉਹ ਲੇਡੀਜ਼ ਸਾਡੇ ਨਾਲ ਗੱਲ ਕਰਦੀਆਂ ਹੈ, ਉਹ ਕਈ ਵਾਰੀ ਕੰਫਰਟੇਬਲ ਨਹੀਂ ਹੁੰਦੀਆਂ। ਉਹ ਗੱਲ ਕਰਦੀਆਂ ਵੀ ਸਾਡੇ ਯੂਟਰਸ ਵਿੱਚ ਰਸੋਲੀ ਹੈ, ਬੱਚਾ ਨਹੀਂ ਹੋ ਰਿਹਾ, ਫੇਸ ਦੇ ਉੱਤੇ ਵਾਲ ਹੈ। ਇਹ ਜਿਹੜੀ ਸਾਰੀ ਚੀਜ਼ਾਂ ਹੈਗੀਆਂ, ਜਿਹੜੀ ਲੇਡੀਜ਼ ਦੇ ਨਾਲ ਪ੍ਰੋਬਲਮ ਹੈ, ਉਹਦੇ ਵਾਸਤੇ ਜਿਹੜੇ ਸਾਡੇ ਲੇਡੀਜ਼ ਡਾਕਟਰ ਨੇ, ਜਿਹੜੇ ਪੇਸ਼ੈਂਟ ਨੂੰ ਦੇਖਦੇ ਹੈ, ਉਹਦੇ ਨਾਲ ਗੱਲ ਕਰਦੇ ਹੈ, ਉਹਨੂੰ ਸਮਝਾਉਂਦੇ ਹੈ ਕਿ ਕਿੱਦਾਂ ਤੁਸੀਂ ਇਹ ਸਾਰੀ ਬਿਮਾਰੀਆਂ ਤੋਂ ਦੂਰ ਰਹਿ ਸਕਦੇ ਹੋ। ਤੇ ਅੱਜ ਮੈਂ ਤੁਹਾਨੂੰ ਮੇਰੇ ਨਾਲ ਹੀ ਰੂਬਰੂ ਕਰਾ ਰਿਹਾ, ਮਿਲਵਾ ਰਿਹਾ ਸਾਡੇ ਲੇਡੀ ਡਾਕਟਰ, ਡਾਕਟਰ ਯਾਮਿਨੀ ਨਾਲ। ਜਿਹੜੇ ਤੁਹਾਡੇ ਸਵਾਲ ਹੈ, ਜਿਹੜੇ ਤੁਸੀਂ ਫੋਨ ਕਰਕੇ ਪੁੱਛਦੇ ਹੋ, ਕਮੈਂਟ 'ਚ ਪੁੱਛਦੇ ਹੋ, ਉਹਨਾਂ ਦਾ ਅੱਜ ਤੁਹਾਨੂੰ ਅਸੀਂ ਵੀਡੀਓ ਦੇ ਰਾਹੀਂ ਸਾਰੀ ਚੀਜ਼ਾਂ ਦਾ ਜਵਾਬ ਦੇ ਰਹੇ ਹਾਂ। ਫਿਰ ਵੀ ਜੇ ਤੁਹਾਨੂੰ ਲੱਗਦਾ ਹੈ ਕੋਈ ਤੁਹਾਡਾ ਸਵਾਲ ਰਹਿ ਗਿਆ ਹੈ ਤੇ ਕਮੈਂਟ 'ਚ ਜ਼ਰੂਰ ਦੱਸਿਆ ਜੇ, ਤਾਂ ਕਿ ਅਸੀਂ ਤੁਹਾਨੂੰ ਉਹ ਸਵਾਲ ਦਾ ਜਵਾਬ ਦੇ ਸਕੀਏ ਤੇ ਤੁਹਾਡੀ ਸਿਹਤ ਬਣਾ ਸਕੀਏ। ਤੇ ਮੈਂ ਤੁਹਾਨੂੰ ਮਿਲਾ ਰਿਹਾ ਅੱਜ ਡਾਕਟਰ ਯਾਮਿਨੀ ਸ਼ਰਮਾ ਜੀ ਦੇ ਨਾਲ। ਇਹ ਆਯੁਰਵੇਦ ਦੇ ਐਕਸਪਰਟ ਹੈ, ਲੇਡੀਜ਼ ਬਿਮਾਰੀਆਂ ਜਿਹੜੀਆਂ ਹੁੰਦੀਆਂ ਉਹਨਾਂ ਦੇ ਮਾਹਿਰ ਹੈ। ਡਾਕਟਰ ਯਾਮਿਨੀ ਜੀ।
हाँ जी।
आप आज हमारे जो सुनने वाले हैं, जो हमें इतना मान सत्कार प्यार देते हैं, उन्हें बताएं, जो पेशेंट्स आप यहाँ देख रहे हैं vaid धाम आयुर्वेदिक सेंटर में, जो लेडीज प्रॉब्लम के साथ आते हैं, कैसे पेशेंट्स आप देख रहे हैं?
हमारे पास 15 से 50 साल तक के सारे टाइप के पेशेंट्स आते हैं, जिसमें 15 से 25 साल के जो पेशेंट्स आते हैं उनमें मेन दिक्कत रहती है, जिनको मेंस्ट्रुएशन साइकिल या तो ज़्यादा आता है, कम आता है, बहुत सारे फेशियल हेयर्स के साथ आते हैं और पेनफुल मेंस्ट्रुएशन जिनका रहता है। और जो 25 साल से 30 साल के बच्चे और फीमेल्स आती हैं, उनमें हमारी दिक्कत रहती है इनफर्टिलिटी की, उनमें वो बच्चा कंसीव नहीं कर पाता है। इससे ऊपर की जो फीमेल्स हमारे पास आती हैं, किसी को मेनोपॉज की दिक्कत होती है और किसी को एक्सेसिव ब्लीडिंग की दिक्कत आती है। ये जो भी पेशेंट्स हमारे पास आते हैं, हम इनके प्रायोरिटी पे पहले टेस्ट करवाते हैं, फिर उसके बाद हम देखते हैं कि क्या इशू है और हमें क्या रिजॉल्व करना है।
आपके कहने का मतलब है, ਜਿੰਨੇ ਵੀ ਸਾਡੇ ਕੋਲ ਪੇਸ਼ੈਂਟਸ ਆ ਰਹੇ ਹੈ, ਯੰਗ ਏਜ ਵੀ ਆ ਰਹੀ ਹੈ ਸਾਡੇ ਕੋਲ।
हाँ जी, यंग एज भी आ रही है।
15 ਤੋਂ ਲੈ ਕੇ 25 ਸਾਲ ਦੀ ਯੰਗ ਏਜ ਆ ਰਹੀ ਹੈ।
ਯੰਗ ਏਜ ਵਿੱਚ ਜਿਹੜੀ ਪ੍ਰੋਬਲਮ ਹੈਗੀ, ਉਸ ਪ੍ਰੋਬਲਮ ਵਿੱਚ ਤੁਹਾਡੇ ਕੋਲ ਫੇਸ ਦੇ ਉੱਤੇ ਵਾਲ ਆਣਾ, ਉਹਨਾਂ ਦੇ ਬੱਚੇਦਾਨੀ 'ਚ ਰਸੋਲੀ ਹੋਣਾ, ਓਵਰੀ 'ਚ ਰਸੋਲੀ ਹੋਣਾ, ਇਹ ਪ੍ਰੋਬਲਮ ਆਉਂਦੀ ਹੈ।
ਗਾਂਠ ਆਣਾ, ਹਾਂਜੀ ਸਰ।
ਤੇ ਜਿਹੜੀ ਲੇਡੀਜ਼ ਆ ਰਹੀਆਂ 30 ਸਾਲ ਤੋਂ ਬਾਅਦ, ਜਿਹੜਾ ਤੁਸੀਂ ਦੱਸਿਆ, ਉਹਦੇ 'ਚ ਇਨਫਰਟੀਲਿਟੀ, ਬੱਚਾ ਨਾ ਹੋਣਾ।
ਇਨਫਰਟੀਲਿਟੀ ਮੇਨ ਇਸ਼ੂ
ਬੱਚਾ ਨਾ ਹੋਣਾ ਬੜੀ ਵੱਡੀ ਇੱਕ ਸਮੱਸਿਆ ਖੜੀ ਹੋ ਗਈ ਹੈ।
ਹਾਂਜੀ ਸਰ।
ਇਹਦੇ ਵਾਸਤੇ ਕੀ ਕਾਰਨ ਹੋ ਸਕਦਾ ਹੈ ਕਿ ਬੱਚਾ ਨਹੀਂ ਹੋ ਰਿਹਾ, ਜਿਹੜਾ ਤੁਸੀਂ ਪੇਸ਼ੈਂਟ ਨੂੰ ਸਮਝਾਉਂਦੇ ਹੋ?
इसमें सबसे बड़ा रीज़न जो आज तक हमें देखने में मिला है वो है आज का खान पान, जिसमें आजकल सारे फास्ट फूड खाना, जंक फूड लेना प्रेफर कर रहे हैं, वो घर का खाना छोड़ रहे हैं। आजकल फूड क्वालिटी काफ़ी लो हो गई है। आजकल का जो घी है वो घी की तरह नहीं रहा है, काफ़ी इम्प्योरिटी उसमें नहीं रही है। और आजकल जो पुराने टाइप का हम साग खाते थे, आजकल जो साग खाते हैं वो भी वैसा नहीं है, सब्जियां वैसी नहीं है।
ਤੁਹਾਡੇ ਕਹਿਣ ਦਾ ਮਤਲਬ ਹੈ ਜਿਹੜਾ ਅਸੀਂ ਪਹਿਲੇ ਸਾਗ ਖਾਂਦੇ ਸੀ ਦਾਤਰੀ ਨਾਲ ਕੁਰਤ ਕੇ, ਉਹ ਵਧੀਆ ਹੈ ਤੇ ਜਿਹੜਾ ਅਸੀਂ ਮਿਕਸੀ 'ਚ ਹੁਣ ਸਾਗ ਖਾ ਰਹੇ ਹਾਂ ਉਹ ਖਰਾਬ ਹੈ।
ਹਾਂਜੀ, ਹਾਂਜੀ।
ਬਿਲਕੁਲ ਠੀਕ ਗੱਲ ਹੈ। ਜਿਵੇਂ ਮੈਂ ਤੁਹਾਨੂੰ ਪਹਿਲੇ ਵੀ ਵੀਡੀਓ 'ਚ ਦੱਸਿਆ, ਆਯੁਰਵੇਦ ਦੇ ਹਿਸਾਬ ਨਾਲ ਜਿਹੜਾ ਰੂਟ ਕੋਜ਼ ਹੈ, ਜੜ ਹੈ ਬਿਮਾਰੀਆਂ ਦੀ, ਉਹ ਸਾਡਾ ਢਿੱਡ ਹੈ। ਢਿੱਡ ਹੀ ਅਸੀਂ ਖਰਾਬ ਕਰ ਲਿਆ। ਸਭ ਤੋਂ ਪਹਿਲੇ ਢਿੱਡ ਨੂੰ ਠੀਕ ਕਰਨ ਵਾਸਤੇ ਸਭ ਤੋਂ ਪਹਿਲੇ ਕੰਮ ਕਰਨਾ ਚਾਹੀਦਾ। ਜਦੋਂ ਤੁਹਾਡਾ ਢਿੱਡ ਠੀਕ ਹੈ, ਖਾਣ ਪਾਨ ਪਚਾ ਰਿਹਾ ਹੈ, ਤੇ ਕਦੀ ਵੀ ਤੁਹਾਨੂੰ ਰਸੋਲੀ ਨਹੀਂ ਬਣੇਗੀ, ਕਦੀ ਤੁਹਾਡੇ ਕੋਲੇਸਟ੍ਰੋਲ ਨਹੀਂ ਵਧਣਗੇ, ਕਦੀ ਤੁਹਾਨੂੰ ਹਾਰਟ ਦੀ ਪ੍ਰੋਬਲਮ ਨਹੀਂ ਆਏਗੀ। ਅਗਰ ਤੁਹਾਡਾ ਖਾਣ ਪਾਨ ਠੀਕ ਨਹੀਂ ਹੈ, ਉਹ ਐਸਿਡ ਬਣਾਏਗਾ। ਜਿੱਦਾਂ ਹੀ ਐਸਿਡ ਬਣੇਗਾ, ਐਸਿਡ ਬਦਲ ਜਾਂਦਾ ਹੈ ਯੂਰਿਕ ਐਸਿਡ ਵਿੱਚ, ਐਸਿਡ ਬਦਲ ਜਾਂਦਾ ਹੈ ਬੈਡ ਕੋਲੇਸਟ੍ਰੋਲ ਵਿੱਚ। ਯੂਰਿਕ ਐਸਿਡ ਵੱਧ ਗਿਆ, ਗੋਡੇ ਮੋਢਿਆਂ 'ਚ ਦਰਦ ਆ ਗਈ ਤੁਹਾਡੀ, ਡਾਕਟਰ ਜਦੋਂ ਹੀ ਕਹਿ ਦਿੰਦਾ ਤੁਹਾਡੀ ਰਿਪੋਰਟ 'ਚ ਯੂਰਿਕ ਐਸਿਡ ਵਧਿਆ ਆਇਆ ਹੈ। ਕਾਰਨ ਕੀ ਹੈ? ਕਾਰਨ ਹੈ ਤੁਹਾਡਾ ਖਾਣ ਪਾਨ ਠੀਕ ਨਾ ਹੋਣਾ। ਕੋਲੇਸਟ੍ਰੋਲ ਵੱਧ ਗਿਆ, ਵਾਯੂ ਕੋਲੇਸਟ੍ਰੋਲ ਨੂੰ ਆਯੁਰਵੇਦ ਵਿੱਚ ਕਫ ਕਹਿੰਦੇ ਆ। ਜਦੋਂ ਕਫ ਕਿਤੇ ਵੀ ਜਮ੍ਹਾਂ ਹੋ ਜਾਂਦੀ ਹੈ, ਉਹ ਪਰੇਸ਼ਾਨ ਕਰਦੀ ਹੈ। ਬੈਡ ਡਾਈਜੈਸ਼ਨ, ਤੁਹਾਡੀ ਅਗਰ ਜਠਰ ਅਗਨੀ ਜਿਹਨੂੰ ਆਪਾਂ ਕਹਿੰਦੇ ਆ, ਢਿੱਡ ਦੀ ਜਿਹੜੀ ਅੱਗ ਹੈ, ਉਹ ਠੀਕ ਨਹੀਂ ਹੈ। ਜਿਵੇਂ ਆਪਾਂ ਹਵਨ ਕੁੰਡ ਦੀ ਅੱਗ ਦੀ ਗੱਲ ਕਰਨੇ ਆ, ਤੁਸੀਂ ਹਵਨ ਕਰ ਰਹੇ ਹੋ, ਉਹਦੇ 'ਚ ਤੁਸੀਂ ਘਿਓ ਵੀ ਪਾਉਂਦੇ ਹੋ, ਸਮੱਗਰੀ ਵੀ ਪਾਉਂਦੇ ਹੋ, ਸਮੱਗਰੀ ਜ਼ਿਆਦਾ ਪਾਉਣ ਲੱਗ ਜਾਓ, ਧੂੰਆਂ ਬਣ ਜਾਏਗਾ। ਐਵੇਂ ਹੀ ਤੁਸੀਂ ਗਲਤ ਖਾਣ ਪਾਨ ਸਰੀਰ ਦੇ ਅੰਦਰ ਪਾਉਣ ਲੱਗ ਜਾਓ, ਧੂੰਆਂ ਬਣਦਾ। ਉਹ ਧੂੰਆਂ ਕੀ ਹੈ? ਉਹ ਗੈਸ ਹੀ ਹੈ ਜਿਹੜੀ ਤੁਹਾਡੀ ਹੁੰਦੀ ਹੈ। ਫਿਰ ਹੁੰਦਾ ਕੀ ਹੈ? ਗੈਸ ਉੱਪਰ ਨੂੰ ਚੜ੍ਹਦੀ ਹੈ, ਅਸੀਂ ਕਹਿੰਦੇ ਹਾਂ ਜੀ ਸਾਡਾ ਸਿਰ ਫੜ ਲਿਆ, ਖੱਟੇ ਡਕਾਰ ਆ ਗਏ, ਮੂੰਹ 'ਚ ਖੱਟਾ ਪਾਣੀ ਆ ਗਿਆ। ਸਭ ਤੋਂ ਪਹਿਲੇ ਇਹਦੇ ਉੱਤੇ ਕੰਮ ਕਰਨਾ ਹੈ। ਤੇ ਡਾਕਟਰ ਸਾਹਿਬ, ਜਦੋਂ ਅਸੀਂ ਡਾਈਜੈਸ਼ਨ ਠੀਕ ਕਰਨਾ ਹੈ, ਕੀ ਤੁਹਾਡੇ ਕੋਲ ਕੋਈ ਐਸੀ ਆਯੁਰਵੈਦਿਕ ਚੀਜ਼ ਹੈ ਜਿਹੜੀ ਤੁਸੀਂ ਅੱਜ ਸ਼ੇਅਰ ਕਰੋਗੇ, ਹਰ ਪੇਸ਼ੈਂਟ ਨੂੰ ਦੱਸਦੇ ਹੋ ਕਿ ਇਹ ਇਕੱਲੀ ਇੱਕ ਚੀਜ਼ ਖਾ ਕੇ ਤੁਹਾਨੂੰ ਬਿਲਕੁਲ ਡਾਈਜੈਸ਼ਨ ਠੀਕ ਹੋ ਜਾਏਗਾ?
हम उसमें त्रिफला यूज़ करते हैं।
ਤ੍ਰਿਫਲਾ।
त्रिफला, हाँ जी।
ਜਿਵੇਂ ਡਾਕਟਰ ਸਾਹਿਬ ਨੇ ਕਿਹਾ ਤ੍ਰਿਫਲਾ, ਤ੍ਰਿਫਲਾ ਰਾਮਬਾਣ ਔਸ਼ਧੀ ਕਹੀ ਗਈ ਹੈ। ਤ੍ਰਿਫਲਾ ਤਿੰਨ ਫਲ ਦਾ ਮਿਸ਼ਰਣ ਹੈ, ਹਰੜ, ਬਹੇੜਾ ਤੇ ਆਂਵਲਾ। ਇਹ ਤਿੰਨਾਂ ਚੀਜ਼ਾਂ 1:2:3 ਦੇ ਅਨੁਪਾਤ ਵਿੱਚ ਲੈਂਦੇ ਆ, ਇੱਕ ਭਾਗ, ਦੋ ਭਾਗ, ਤਿੰਨ ਭਾਗ। ਹਰੜ ਇੱਕ ਭਾਗ, ਬਹੇੜਾ ਦੋ ਭਾਗ, ਤ੍ਰਿਫਲਾ, ਆਂਵਲਾ ਤਿੰਨ ਭਾਗ। ਜਦੋਂ ਇਹਨੂੰ ਮਿਕਸ ਕਰਕੇ ਇਹਦਾ ਪਾਊਡਰ ਬਣਾ ਲੈਂਦੇ ਆ ਤੇ ਉਹ ਬਣ ਜਾਂਦਾ ਹੈ ਤ੍ਰਿਫਲਾ। ਇਹ ਜਿਵੇਂ ਤ੍ਰਿਫਲਾ ਬਣ ਗਿਆ। ਹੁਣ ਤ੍ਰਿਫਲਾ ਕਿੰਨਾ ਕਾਰਗਰ ਹੈ, ਮੈਂ ਤੁਹਾਨੂੰ ਦੱਸਣਾ। ਕੱਲਾ ਤ੍ਰਿਫਲਾ ਜੇ ਤੁਸੀਂ ਲੈਣ ਲੱਗ ਜਾਓ, ਤੁਹਾਡੀ ਕਦੀ ਵੀ ਗੈਸ ਨਹੀਂ ਬਣੇਗੀ, ਤੁਹਾਡੇ ਕਬਜ਼ ਨਹੀਂ ਹੋਏਗੀ। ਸਿੰਪਲ ਅਗਰ ਆਪਾਂ ਐਗਜ਼ਾਮਪਲ ਨਾਲ ਸਮਝਨੇ ਆ, ਤੁਸੀਂ ਹੱਥ ਧੋਂਦੇ ਹੋ ਵਾਸ਼ ਬੇਸ਼ਨ ਵਿੱਚ, ਜੇ ਵਾਸ਼ ਬੇਸ਼ਨ ਉੱਪਰ ਤੁਹਾਡੇ ਵਾਲ ਫਸ ਜਾਣ, ਪਾਣੀ ਬੰਦ ਹੋ ਜਾਂਦਾ ਹੈ, ਮਤਲਬ ਤੁਹਾਡੇ ਗੈਸ ਬਣ ਜੇ ਤੇ ਕੋਈ ਵੀ ਚੀਜ਼ ਅੰਦਰ ਨਹੀਂ ਜਾ ਪਾਉਂਦੀ, ਤੁਹਾਡਾ ਖਾਣਾ ਖਾਣ ਦਾ ਮਨ ਨਹੀਂ ਕਰਦਾ। ਜੇ ਵਾਸ਼ ਬੇਸ਼ਨ ਦੀ ਪਾਈਪ ਤੁਹਾਡੀ ਥੱਲੋਂ ਬੰਦ ਹੋ ਜੇ ਤੇ ਹੌਲੀ ਹੌਲੀ ਪਾਣੀ ਉੱਪਰ ਰੁਕਣ ਲੱਗ ਜਾਂਦਾ ਹੈ, ਮਤਲਬ ਜੇ ਤੁਹਾਨੂੰ ਕਬਜ਼ ਹੋ ਜੇ ਤਾਂ ਵੀ ਤੁਸੀਂ ਕੁਝ ਖਾਣ ਦਾ ਤੁਹਾਡਾ ਮਨ ਨਹੀਂ ਕਰੇਗਾ, ਕਿਉਂਕਿ ਪੇਟ 'ਚ ਅਫਾਰਾ ਬਣਿਆ ਰਹੇਗਾ। ਤੇ ਤ੍ਰਿਫਲਾ ਜਿਹੜਾ ਹੈ, ਉਹ ਤੁਹਾਡੇ ਡਾਈਜੈਸ਼ਨ ਸਿਸਟਮ ਨੂੰ ਠੀਕ ਕਰਦਾ ਹੈ, ਤੁਹਾਡੀ ਕਬਜ਼ ਨੂੰ ਤੋੜਦਾ ਹੈ। ਪੁਰਾਣੀ ਤੋਂ ਪੁਰਾਣੀ ਕਬਜ਼, ਭਾਵੇਂ 15 ਸਾਲ ਪੁਰਾਣੀ ਕਬਜ਼ ਹੋਵੇ ਕਿਸੇ ਨੂੰ, ਰੈਗੂਲਰ ਤ੍ਰਿਫਲਾ ਖਾਣ ਲੱਗ ਜੇ, ਇੱਕ ਚਮਚ ਤ੍ਰਿਫਲਾ ਗੁਨਗੁਨੇ ਪਾਣੀ ਨਾਲ, ਡਾਕਟਰ ਸਾਹਿਬ?
हाँ जी।
ਗੁਨਗੁਨੇ, ਇੱਕ ਚਮਚ ਤ੍ਰਿਫਲਾ ਗੁਨਗੁਨੇ ਪਾਣੀ ਦੇ ਨਾਲ ਅਸੀਂ ਲੈਣਾ ਹੈ ਰਾਤ ਨੂੰ ਸੌਂਦੇ ਟਾਈਮ, ਤੁਹਾਡੇ ਡਾਈਜੈਸਟਿਵ ਸਿਸਟਮ ਨੂੰ ਇੰਪਰੂਵ ਕਰਦਾ ਹੈ, ਬੈਟਰ ਕਰਦਾ ਹੈ। ਜੇ ਇਹੀ ਤ੍ਰਿਫਲਾ ਤੁਸੀਂ ਸਵੇਰੇ ਦਿਨੇ ਨਿਰਨੇ ਕਾਲਜੇ ਸ਼ਹਿਦ ਦੇ ਨਾਲ ਲੈਣ ਲੱਗ ਜਾਓ ਤਾਂ ਤੁਹਾਡੀ ਸੱਤੋਂ ਧਾਤੂਆਂ ਦੇ ਉੱਤੇ ਕੰਮ ਕਰਦਾ ਹੈ। ਰਸ, ਰਕਤ, ਮਾਸ, ਮੇਦ, ਅਸਥੀ, ਮੱਜਾ, ਸ਼ੁੱਕਰ। ਸ਼ੁੱਕਰ ਉਹ ਹੁੰਦਾ ਜੇ ਪ੍ਰਜਨਨ ਕਰਨ ਦੀ ਸ਼ਕਤੀ। ਜੇ ਇਕੱਲਾ ਤ੍ਰਿਫਲਾ ਲੈਣ ਲੱਗ ਜਾਈਏ ਤੇ ਬੰਦੇ ਦੀ ਪ੍ਰਜਨਨ ਸ਼ਕਤੀ ਵੀ ਵੱਧ ਜਾਂਦੀ ਹੈ, ਚਾਹੇ ਉਹ ਲੇਡੀਜ਼ ਹੈ, ਚਾਹੇ ਉਹ ਜੈਂਟਸ ਹੈ। ਤੇ ਇਕੱਲਾ ਅਗਰ ਤੁਸੀਂ ਤ੍ਰਿਫਲੇ ਦੀ ਵਰਤੋਂ ਕਰੋਗੇ, ਤੁਹਾਡੇ ਵਾਸਤੇ ਕਾਰਗਰ ਹੈ। ਡਾਕਟਰ ਸਾਹਿਬ, ਮੈਨੂੰ ਹੁਣ ਇੱਕ ਚੀਜ਼ ਦੱਸੋ, ਜਿਹੜਾ ਸਾਡੇ ਕੋਲ ਬਹੁਤ ਜ਼ਿਆਦਾ ਸਵਾਲ ਆ ਰਿਹਾ ਹੈ, ਉਹ ਆ ਰਿਹਾ ਕਿ ਸਭ ਤੋਂ ਵਧੀਆ ਜੜੀ ਬੂਟੀ ਲੇਡੀਜ਼ ਵਾਸਤੇ ਕਿਹੜੀ ਹੈ, ਜਿਹੜੀ ਹਰ ਉਮਰ ਦੀ ਲੇਡੀਜ਼ ਖਾ ਸਕਦੀ ਹੈ ਤਾਂ ਕਿ ਉਹਨੂੰ ਕੋਈ ਦਿੱਕਤ ਨਾ ਆਵੇ।
हाँ जी।
ਜਿਵੇਂ ਅਸੀਂ ਆਦਮੀਆਂ ਦੀ ਗੱਲ ਕਰਨੇ ਆ, ਅਸੀਂ ਕਹਿੰਦੇ ਆ ਜੀ ਅਸ਼ਵਗੰਧਾ ਖਾਣ ਲੱਗ ਜਾਓ, ਬੰਦਾ ਬਿਲਕੁਲ ਘੋੜੇ ਵਰਗਾ ਹੋ ਜਾਂਦਾ। ਕੀ ਕੋਈ ਲੇਡੀਜ਼ ਦੀ ਵੀ ਐਸੀ ਜੜੀ ਬੂਟੀ ਹੈ ਜਿਹੜੀ ਅਸੀਂ ਲੈ ਕੇ ਇਹ ਕਹਿ ਸਕਨੇ ਆ ਵੀ ਲੇਡੀਜ਼ ਬਿਲਕੁਲ ਸਵਸਥ ਰਹੇਗੀ?
हाँ जी, है। उसके लिए शतावरी। शतावरी जो फीमेल्स के हर टाइप की डिजीज़ होती है, उसमें अपना असर दिखाती है और वो अच्छा रिजल्ट रहता है शतावरी का।
ਹਰ ਉਮਰ ਦੀ ਲੇਡੀਜ਼ ਕੀ ਸ਼ਤਾਵਰੀ ਲੈ ਸਕਦੀ ਹੈ?
हाँ जी, हर उम्र की ले सकती है।
ਦੇਖੋ, ਸ਼ਤਾਵਰੀ, ਡਾਕਟਰ ਸਾਹਿਬ ਜਿੱਦਾਂ ਕਹਿ ਰਹੇ ਹੈ, ਸ਼ਤਾਵਰੀ ਇੱਕ ਐਸੀ ਜੜੀ ਬੂਟੀ ਹੈ ਜਿਹੜੀ ਜੜੀ ਬੂਟੀ, ਜਿੱਦਾਂ ਅਸੀਂ ਕਹਿੰਦੇ ਆ ਨਾ ਬੋਡੀ ਦੀ ਇਮਿਊਨਿਟੀ ਵਧਾਣੀ ਹੈ, ਤੁਸੀਂ ਤੁਲਸੀ ਲਓ, ਬੋਡੀ ਦੀ ਡਾਈਜੈਸ਼ਨ ਵਧਾਣਾ ਹੈ, ਤੁਸੀਂ ਜੀਰਾ ਲਓ, ਅਜਵੈਨ ਲਓ, ਸੌਂਫ ਲਓ। ਲੇਡੀਜ਼ ਵਾਸਤੇ ਇੱਕ ਹੀ ਰਾਮਬਾਣ ਹੈ, ਜਿਹਨੂੰ ਜੜੀ ਬੂਟੀਆਂ ਦੀ ਰਾਣੀ ਵੀ ਕਹਿ ਸਕਨੇ ਆ ਅਸੀਂ, ਉਹ ਹੈ ਸ਼ਤਾਵਰੀ। ਸ਼ਤਾਵਰੀ ਦਾ ਪਾਊਡਰ ਤੁਸੀਂ ਜੇ ਇੱਕ ਚਮਚ ਪਾਊਡਰ ਵਰਤੋਂ ਕਰਨ ਲੱਗ ਜਾਓ, ਕੋਈ ਵੀ ਲੇਡੀਜ਼ ਪ੍ਰੋਬਲਮ ਨਹੀਂ ਆਏਗੀ ਜਿਹੜੀ ਡਾਕਟਰ ਸਾਹਿਬ ਨੇ ਦੱਸੀ ਹੈ। ਫੇਸ ਦੇ ਉੱਤੇ ਵਾਲ ਆਣਾ, ਫਾਈਬਰੋਇਡ ਹੋਣਾ, ਗੱਠਾਂ ਬਣਨੀਆਂ, ਬੱਚੇਦਾਨੀ 'ਚ ਸੋਜਸ਼ ਹੋਣੀ, ਮਹੀਨਾ ਠੀਕ ਨਾ ਆਣਾ, ਮਹੀਨਾ ਦਰਦ ਦੇ ਨਾਲ ਆਣਾ, ਜਾਂ ਕੋਈ ਵੀ ਰਸੌਲੀ ਦੀ ਦਿੱਕਤ ਪਈ ਹੈ ਕਿਤੇ ਵੀ ਲੇਡੀਜ਼ ਵਿੱਚ, ਉਹ ਸ਼ਤਾਵਰੀ ਦੇ ਨਾਲ ਕੱਲਾ ਠੀਕ ਹੋ ਜਾਂਦੀ ਹੈ। ਡਾਕਟਰ ਸਾਹਿਬ, ਇੱਕ ਸਵਾਲ ਸ਼ਤਾਵਰੀ ਤੋਂ ਮੈਨੂੰ ਧਿਆਨ ਆ ਗਿਆ, ਮੈਂ ਤੁਹਾਨੂੰ ਪੁੱਛ ਲੈਣਾ ਨਾਲ ਹੀ।
हाँ जी।
ਫੋਨ ਵੀ ਕਰਕੇ ਸਾਡੀ ਮਾਤਾ ਭੈਣਾਂ ਪੁੱਛ ਰਹੀਆਂ ਬਈ ਸਾਡਾ AMH level ਘੱਟ ਹੈ।
ਹਾਂਜੀ।
ਇਹੀ ਸਾਡੇ ਕੋਲ ਬਹੁਤ ਕਮੈਂਟ ਆ ਰਹੇ ਹੈ ਬਈ ਮੈਂ ਕਨਸੀਵ ਕਰਨਾ ਚਾਹੁੰਦੀ ਆ, ਪਰ ਮੇਰੀ ਰਿਪੋਰਟਾਂ ਵਿੱਚ AMH ਘੱਟ ਆ ਗਿਆ, LH ਘੱਟ ਆ ਗਿਆ, FSH ਘੱਟ ਗਿਆ। ਉਹਦੇ ਵਾਸਤੇ ਕੋਈ ਐਸੀ ਚੀਜ਼ ਜਿਹੜੀ ਤੁਸੀਂ ਸਾਡੇ ਸਰੋਤਾਂ ਨੂੰ ਦੱਸਣਾ ਚਾਹੋ, ਸਾਡੀ ਮਾਤਾ ਭੈਣਾਂ ਨੂੰ ਦੱਸਣਾ ਚਾਹੋ, ਤਾਂ ਕਿ ਉਹ ਘਰੇ ਬੈਠੇ ਹੀ ਆਪਣੇ AMH level ਨੂੰ ਬੈਟਰ ਕਰ ਲੈਣ।
हाँ जी, AMH level बढ़ती उम्र के साथ कम होता रहता है, ठीक है। उसके लिए हम 40 साल तक AMH जितना चाहिए उतना होता है। वो हमारे कंसीव करने में हेल्प करता है। वो एक टाइप का हार्मोन होता है जो हमें कंसीव करने में हेल्प करता है। उसके लिए हम शतावरी के साथ शिवलिंगी दे देते हैं।
ਸ਼ਿਵਲਿੰਗੀ।
हाँ जी।
ਡਰੱਗ ਆਫ ਚੁਆਇਸ ਅਗਰ ਕਿਸੇ ਵੀ ਲੇਡੀਜ਼ ਦਾ AMH ਘੱਟ ਹੈ, AMH ਇੱਕ ਐਸਾ ਹਾਰਮੋਨ ਹੈ ਜਿਹੜਾ ਅੰਡਾ ਬਣਾਉਣ ਵਿੱਚ ਹੈਲਪ ਕਰਦਾ ਹੈ। ਜਦੋਂ ਸਾਈਕਲ ਸ਼ੁਰੂ ਹੁੰਦੀ ਹੈ, ਸਭ ਤੋਂ ਜ਼ਿਆਦਾ AMH ਉਸ ਟਾਈਮ ਹੁੰਦਾ ਹੈ ਬੱਚੇ ਦਾ, ਜਦੋਂ ਬੱਚਾ ਪੈਦਾ ਹੁੰਦਾ ਹੈ। AMH ਉਮਰ ਦੇ ਨਾਲ ਹੌਲੀ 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 ਘਟਦਾ ਜਾਂਦਾ ਹੈ ਤੇ ਜਿਵੇਂ ਜਿਵੇਂ ਉਮਰ ਵਧੇਗੀ, 40 ਸਾਲ ਦੀ ਉਮਰ ਤੇ ਉਹ ਘਟਣਾ ਬਿਲਕੁਲ ਇਸ ਪੋਜੀਸ਼ਨ ਤੇ ਆ ਜਾਂਦਾ ਕਿ ਉਹ ਕੁਆਲਿਟੀ ਆਫ ਐਗ ਉਹਦੀ ਬੈਟਰ ਨਹੀਂ ਬਣ ਪਾਉਂਦੀ। ਉਸ ਤੋਂ ਬਾਅਦ ਮੀਨੋਪੌਜ਼ ਹੋ ਜਾਂਦਾ ਹੈ। AMH ਜਿੰਨਾ ਆਪਾਂ ਨੂੰ ਚਾਹੀਦਾ ਹੈ, ਓਨਾ 40 ਸਾਲ ਦੀ ਉਮਰ ਤੱਕ ਹੁੰਦਾ ਹੈ। ਡਾਕਟਰ ਸਾਹਿਬ ਨੇ ਜਿੱਦਾਂ ਕਿਹਾ ਕਿ ਅਸੀਂ AMH level ਨੂੰ ਉਸੇ ਲੈਵਲ ਨੂੰ ਮੇਨਟੇਨ ਕਰਕੇ ਤੇ ਚੰਗੇ ਅੰਡੇ ਨੂੰ ਬਣਾ ਸਕਨੇ ਆ। ਉਹਦੇ ਵਾਸਤੇ ਤੁਸੀਂ ਵਰਤੋਂ ਕਰਨੀ ਹੈ ਸ਼ਤਾਵਰੀ ਦੀ। ਸ਼ਤਾਵਰੀ ਲੈਣਾ ਕਿੱਦਾਂ ਹੈ? ਇੱਕ ਚਮਚ ਸ਼ਤਾਵਰੀ ਦਾ ਪਾਊਡਰ ਸ਼ਾਮ ਨੂੰ ਦੁੱਧ ਦੇ ਨਾਲ, ਇੱਕ ਚਮਚ ਸਵੇਰੇ ਦੁੱਧ ਦੇ ਨਾਲ। ਸ਼ਿਵਲਿੰਗੀ ਦਾ ਪਾਊਡਰ ਇੱਕ ਚਮਚ ਸ਼ਾਮ ਨੂੰ ਦੁੱਧ ਦੇ ਨਾਲ ਲਓ ਤੇ ਤੁਸੀਂ ਰੈਗੂਲਰ ਲਓ ਇਹਨੂੰ, ਇੱਕ ਮਹੀਨਾ ਯੂਜ਼ ਕਰੋ, ਤੁਸੀਂ ਦੇਖੋਗੇ ਤੁਹਾਡੇ ਅੰਡੇ ਦੀ ਕੁਆਲਿਟੀ ਜਿਹੜਾ ਬਣਦਾ ਹੈ ਲੇਡੀਜ਼ ਵਿੱਚ, ਉਹ ਬੈਟਰ ਹੋ ਜਾਏਗੀ ਤੇ ਉਹਦੇ ਉੱਤੇ ਇਮੀਡੀਏਟਲੀ ਰਿਜ਼ਲਟ ਆਏਗਾ। ਡਾਕਟਰ ਸਾਹਿਬ, ਇੱਕ ਬਹੁਤ ਵੱਡਾ ਸਵਾਲ ਜਿਹੜਾ ਤੁਸੀਂ ਡਿਸਕਸ਼ਨ ਵਿੱਚ ਸ਼ੁਰੂ ਕੀਤਾ ਤੇ ਸਾਡੇ ਕੋਲ 100 ਵਿੱਚੋਂ 90 ਕਮੈਂਟ ਇਹ ਹੀ ਹੁੰਦੇ ਆ ਕਿ ਮੇਰੇ ਫਾਈਬਰੋਇਡ ਹੈ, ਯੂਟਰਸ ਵਿੱਚ ਫਾਈਬਰੋਇਡ ਹੈ ਜਾਂ ਮੇਰੇ ਓਵਰੀ 'ਚ ਫਾਈਬਰੋਇਡ ਹੈ।
हाँ जी। हाँ जी। ओवरी।
ਇਹ ਕਮੈਂਟ, ਦੋ ਪ੍ਰੋਬਲਮ ਆਉਂਦੀਆਂ ਜਿਹਦੇ ਵਾਸਤੇ ਤੁਹਾਡੇ ਕੋਲ ਪੇਸ਼ੈਂਟ ਆਉਂਦੇ ਆ ਮੈਕਸਿਮਮ।
हाँ जी।
ਉਹਦੇ ਵਾਸਤੇ ਕੋਈ ਐਸਾ ਰਾਮਬਾਣ ਨੁਸਖਾ ਜੋ ਤੁਸੀਂ ਸਾਡੇ ਦਰਸ਼ਕਾਂ ਨੂੰ ਦਿਓ ਤਾਂ ਕਿ ਉਹ ਘਰੇ ਬੈਠੇ ਹੀ ਉਹਦੀ ਵਰਤੋਂ ਕਰ ਸਕਣ ਤੇ ਉਹਨਾਂ ਨੂੰ ਆਰਾਮ ਮਿਲੇ।
हाँ जी, यूटेराइन फाइब्रॉइड के साथ और ओवेरियन फाइब्रॉइड के साथ जो हमारे पास पेशेंट आता है, उनके लिए हम कांचनार यूज़ करता है, जो उसको अंदर ही डिजोल्व कर देता है, जो गांठें होती है उसको वो ख़त्म करता रहता है।
ਕਚਨਾਰ ਕਿਸੇ ਵੀ ਗੱਠ ਨੂੰ ਖਤਮ ਕਰ ਦੇਗਾ?
हाँ जी।
ਹੈ?
हाँ जी।
ਮਤਲਬ ਤੁਸੀਂ ਇਹ ਕਹਿੰਦੇ ਹੋ ਵੀ ਕਚਨਾਰ ਅਗਰ ਬੰਦਾ ਲੈਣ ਲੱਗ ਜੇ ਤੇ ਉਹ ਗੱਠ ਖਤਮ ਹੋ ਜਾਏ?
हाँ जी।
ਮੈਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗਾ ਇਹ ਗੱਲ। ਕਚਨਾਰ ਦਾ ਮੈਂ ਤੁਹਾਨੂੰ ਕਈ ਵਾਰੀ ਦੱਸਿਆ ਹੈ, ਆਦਮੀਆਂ 'ਚ ਜਾਂ ਔਰਤਾਂ 'ਚ ਕਿਤੇ ਵੀ ਗੱਠ ਹੈ, ਰਾਮਬਾਣ ਨੁਸਖਾ ਹੈ, ਚਾਹੇ ਉਹ ਫੈਟ ਬੋਲ ਦੀ ਗੱਠ ਹੈ, ਚਾਹੇ ਉਹ ਕੈਂਸਰ ਦੀ ਗੱਠ ਹੈ, ਕੋਈ ਵੀ ਗੱਠ ਹੈ, ਉਹਨੂੰ ਠੀਕ ਕਰਨ ਵਾਸਤੇ ਕਚਨਾਰ ਰਾਮਬਾਣ ਔਸ਼ਧੀ ਹੈਗੀ। ਆਯੁਰਵੇਦ ਨੇ ਉਹਦੇ ਬਾਰੇ ਸਪਸ਼ਟ ਲਿਖਿਆ ਹੈ ਕਿ ਅਗਰ ਤੁਸੀਂ ਕਚਨਾਰ ਦੀ ਵਰਤੋਂ ਕਰਨ ਲੱਗ ਜਾਓ ਰੈਗੂਲਰ, ਤੁਹਾਨੂੰ ਕਿਤੇ ਵੀ ਗੱਠ ਹੈ, ਚਾਹੇ ਉਹ ਲੀਵਰ 'ਚ ਗੱਠ ਹੈ, ਚਾਹੇ ਉਹ ਕਿਡਨੀ 'ਚ ਗੱਠ ਪਈ ਹੈ, ਚਾਹੇ ਉਹ ਢਿੱਡ 'ਚ ਗੱਠ ਪਈ ਹੈ, ਜਿਵੇਂ ਡਾਕਟਰ ਸਾਹਿਬ ਨੇ ਦੱਸਿਆ ਉਹ ਫਾਈਬਰੋਇਡ ਦੀ ਗੱਠ ਹੈ, ਜਾਂ ਉਹ ਓਵਰੀ 'ਚ ਗੱਠ ਹੈ, ਓਵੇਰੀਅਨ ਸਿਸਟ ਹੈ, ਫਾਈਬਰੋਇਡ ਯੂਟਰਸ ਹੈ, ਉਹ ਗੱਠ ਹੌਲੀ ਹੌਲੀ ਘੁਲ ਜੇਗੀ। ਵਰਤੋਂ ਕਿੱਦਾਂ ਕਰਨੀ ਹੈ ਕਚਨਾਰ ਦੀ? ਇੱਕ ਚਮਚ ਪਾਊਡਰ 800 ml ਪਾਣੀ 'ਚ, ਲਗਭਗ 2 ਗਲਾਸ ਪਾਣੀ 'ਚ ਭਿਗੋ ਕੇ ਰਾਤ ਨੂੰ ਰੱਖ ਦਿਓ। ਸਵੇਰੇ ਇਸ ਪਾਣੀ ਨੂੰ ਚੰਗੀ ਤਰ੍ਹਾਂ ਉਬਾਲ ਲਓ। ਜਦੋਂ ਉਬਾਲ ਕੇ ਪਾਣੀ 200 ml ਰਹਿ ਜੇ, ਅੱਧੇ ਗਲਾਸ ਜਿੰਨਾ ਰਹਿ ਜੇ, ਉਸ ਟਾਈਮ ਉਹਨੂੰ ਛਾਣ ਲਓ ਤੇ ਉਸ ਪਾਣੀ ਨੂੰ ਦਿਨ 'ਚ ਇੱਕ ਵਾਰੀ ਪੀਓ। ਤੁਸੀਂ ਦੇਖੋਗੇ ਕਿ ਤੁਹਾਨੂੰ ਬਿਲਕੁਲ ਇਹ ਪ੍ਰੋਬਲਮ ਆਣੀ ਬੰਦ ਹੋ ਜਾਏਗੀ। ਜਿਨ੍ਹਾਂ ਦਾ ਫਾਈਬਰੋਇਡ ਕਰਕੇ ਮਹੀਨਾ ਠੀਕ ਨਹੀਂ ਆ ਰਿਹਾ, ਜਿਨ੍ਹਾਂ ਨੂੰ ਫਾਈਬਰੋਇਡ ਦੀ ਵਜ੍ਹਾ ਨਾਲ ਮਹੀਨਾ ਅੱਗੇ ਪਿੱਛੇ ਹੋ ਜਾਂਦਾ ਹੈ, ਜਿਨ੍ਹਾਂ ਨੂੰ ਬਹੁਤ ਜ਼ਿਆਦਾ ਦਰਦ ਹੁੰਦੀ ਹੈ ਮਹੀਨਾ ਆਉਂਦੇ ਹੋਏ, ਤੇ ਉਹ ਪ੍ਰੋਬਲਮ ਠੀਕ ਹੋ ਜਾਏਗੀ। ਨਾਲੇ ਜਿਹਨੂੰ ਇਹ ਲੱਗਦਾ ਕਿ ਮੈਨੂੰ ਮਹੀਨਾ ਖੁੱਲ੍ਹ ਕੇ ਨਹੀਂ ਆਉਂਦਾ, ਉਹ ਕਚਨਾਰ ਦੇ ਨਾਲ ਸ਼ਤਾਵਰੀ ਦਾ ਪਾਊਡਰ ਵਰਤੋਂ ਕਰਨਾ ਸ਼ੁਰੂ ਕਰੋ, ਉਹਨੂੰ 100% ਆਰਾਮ ਆ ਜਾਏਗਾ। ਡਾਕਟਰ ਸਾਹਿਬ, ਇੱਕ ਸਾਡੇ ਕੋਲ ਜਿਹੜਾ ਸਵਾਲ ਬਹੁਤ ਜ਼ਿਆਦਾ ਆ ਰਿਹਾ, ਉਹ ਸਾਡੇ ਕੋਲ ਆ ਰਿਹਾ ਕਿ ਖਾਣ ਪਾਨ ਐਸਾ ਕਿਹੜਾ ਹੈ ਜਿਹੜਾ ਅਸੀਂ ਛੱਡਣਾ ਲੇਡੀਜ਼ ਨੇ, ਸਾਡੀ ਭੈਣਾਂ ਨੇ, ਮਾਤਾਵਾਂ ਨੇ, ਕਿ ਉਹਨਾਂ ਨੂੰ ਇਹ ਦਿੱਕਤਾਂ ਹੀ ਨਾ ਆਉਣ, ਚਾਹੇ ਉਹ ਗੱਠ ਬ੍ਰੈਸਟ 'ਚ ਹੈ, ਚਾਹੇ ਉਹ ਗੱਠ ਯੂਟਰਸ 'ਚ ਹੈ, ਚਾਹੇ ਉਹ ਗੱਠ ਓਵਰੀ 'ਚ ਹੈ, ਉਹ ਬਣਨ ਹੀ ਨਾ।
हाँ जी। हाँ जी। हाँ जी। हाँ जी।
ਐਸੀ ਕਿਹੜਾ ਖਾਣ ਪਾਨ ਹੈ ਜਿਹਨੂੰ ਅਸੀਂ ਛੱਡ ਦਈਏ ਤੇ ਜਿਹਨੂੰ ਅਸੀਂ ਲਈਏ?
हाँ जी, ऐसा करने के लिए सबसे पहले आपको जंक फूड बंद करना पड़ेगा, जैसे पिज़्ज़ा हो गया, बर्गर हो गया, बाहर के समोसे, तली हुई चीज़ें, ये सब छोड़ना है।
ਡਾਕਟਰ ਸਾਹਿਬ, ਤੁਸੀਂ ਤੇ ਸਾਰਾ ਕੁਝ ਹੀ ਬੰਦ ਕਰਾਤਾ। ਤੁਸੀਂ ਇਹ ਚੀਜ਼ਾਂ ਬੰਦ ਕਰਾ ਦੋਗੇ, ਕਿਸੇ ਨੇ ਤੁਹਾਡੀ ਗੱਲ ਹੀ ਨਹੀਂ ਸੁਣਨੀ।
और दूध के बने हुए प्रोडक्ट और दूध बिल्कुल बंद कर देना है। और उसके लिए आपको सफ़ेद नमक और सफ़ेद मैदा भी बंद करना है, अगर आप चाहते हो कि आपके यूटेराइन फाइब्रॉइड्स ना हो, अगर आप इस चीज़ से बचना चाहते हो।
ਅੱਛਾ ਡਾਕਟਰ ਸਾਹਿਬ, ਤੁਸੀਂ ਸਾਰਾ ਕੁਝ ਮੇਰੀ ਤਰ੍ਹਾਂ ਬੰਦ ਕਰਾਤਾ। ਮੈਂ ਆਪਣੀ ਹਰ ਵੀਡੀਓ 'ਚ ਇਹ ਗੱਲ ਕਹਿਣਾ ਹੁੰਨਾ ਕਿ ਤਿੰਨ ਜ਼ਹਿਰ ਹੈ ਤੁਹਾਡੀ ਕਿਚਨ ਦੇ ਅੰਦਰ। ਇਹ ਤਿੰਨ ਜ਼ਹਿਰ ਜਿਨ੍ਹਾਂ ਨੂੰ ਆਟੋ ਇਮਿਊਨ ਡਿਜ਼ੀਜ਼ ਹੈ, ਆਟੋ ਇਮਿਊਨ ਡਿਜ਼ੀਜ਼ ਜਿਵੇਂ ਰਿਊਮੇਟੋਇਡ ਅਰਥਰਾਈਟਿਸ ਹੈ, ਪਾਰਕਿੰਸੋਨਿਜ਼ਮ ਹੈ, ਡਾਇਬਟੀਜ਼ ਹੈ, ਇਹ ਆਟੋ ਇਮਿਊਨ ਡਿਜ਼ੀਜ਼ ਚ ਆਉਂਦੇ ਆ, ਸੋਰੀਐਸਿਸ ਹੈ। ਉਹਨਾਂ ਵਾਸਤੇ ਸਫੇਦ ਦੁੱਧ, ਸਫੇਦ ਨਮਕ, ਸਫੇਦ ਮੈਦਾ, ਇਹ ਤਿੰਨੋਂ ਸਫੇਦ ਚੀਜ਼ਾਂ ਜ਼ਹਿਰ ਹੈ। ਇਹਨਾਂ ਨੂੰ ਚੁੱਕ ਕੇ ਕਿਚਨ ਤੋਂ ਬਾਹਰ ਸੁੱਟ ਦਿਓ ਤੇ ਤੁਹਾਡੀ ਇਹ ਪ੍ਰੋਬਲਮਸ ਠੀਕ ਹੋਣੀਆਂ ਸ਼ੁਰੂ ਹੋ ਜਾਣਗੀਆਂ। ਜਿਹੜੀ ਤੁਸੀਂ ਚੀਜ਼ਾਂ ਡਾਕਟਰ ਸਾਹਿਬ ਨੇ ਦੱਸੀਆਂ, ਉਹ ਤੁਸੀਂ ਸੁਣੀਆਂ, ਜੰਕ ਫੂਡ, ਪੀਜ਼ਾ, ਬਰਗਰ, ਇਹ ਸਾਰੀ ਚੀਜ਼ਾਂ ਬਿਲਕੁਲ ਬੰਦ ਕਰਨੀਆਂ, ਕਿਉਂਕਿ ਇਹ ਡਾਈਜੈਸ਼ਨ ਨੂੰ ਖਰਾਬ ਕਰਦੀਆਂ, ਸਾਡੀ ਜਿਹੜੀ ਜਠਰ ਅਗਨੀ ਹੈ ਉਹਨੂੰ ਖਰਾਬ ਕਰਦੀਆਂ। ਇਹਦੇ ਕਰਕੇ ਸਾਡੀ ਬਾਡੀ 'ਚ ਐਵੇਂ ਦੇ ਸਿੰਪਟਮ, ਐਵੇਂ ਦੀ ਚੀਜ਼ਾਂ ਪੈਦਾ ਹੋ ਜਾਂਦੀਆਂ, ਹਾਰਮੋਨਸ ਐਵੇਂ ਦੇ ਪੈਦਾ ਹੋ ਜਾਂਦੇ ਆ ਜਿਹੜੇ ਸਰੀਰ ਨੂੰ ਖਰਾਬ ਕਰਦੇ ਆ। ਡਾਕਟਰ ਸਾਹਿਬ, ਇਹ ਤੇ ਸੀ ਜਿਹੜੀ ਚੀਜ਼ਾਂ ਛੱਡਣੀਆਂ, ਫਿਰ ਬੰਦਾ ਖਾਏ ਕੀ ਤੁਹਾਡੇ ਹਿਸਾਬ ਨਾਲ?
अभी पेशेंट को अगर यूटेराइन फाइब्रॉइड से बचना है तो उनको हरी सब्जियां खानी चाहिए, घर के बने हुए खाना जो होता है वो खाना चाहिए, फ्रूट्स लेने चाहिए, पपीता ले लिया, अमरूद ले लिया और तरबूज और खरबूजे के बीज होते हैं वो ले लिए, वो यूटेराइन फाइब्रॉइड से बचने में उनकी हेल्प करेंगे।
ਬਿਲਕੁਲ ਠੀਕ ਹੈ।
छोड़ने के बाद ਜਿੱਦਾਂ ਅਸੀਂ ਕਹਿੰਦੇ ਆ, ਜਿਵੇਂ ਸਾਡਾ ਖਾਣ ਪਾਨ ਪਿੰਡਾਂ ਦਾ ਪਹਿਲੇ ਹੈਗਾ, ਜੇ ਅਸੀਂ ਉਸ ਖਾਣ ਪਾਨ ਤੇ ਦੁਬਾਰਾ ਆ ਜਾਂਗੇ ਤੇ ਸਾਡਾ ਸਰੀਰ ਬਿਲਕੁਲ ਨਵਾਂ ਹੋ ਜਾਂਦਾ ਹੈ, ਰੀਜੂਵੀਨੇਟ ਹੋ ਜਾਂਦਾ ਹੈ, ਡੀਟੌਕਸੀਫਾਈ ਹੋ ਜਾਂਦਾ ਹੈ। ਤੁਸੀਂ ਹਰੀ ਸਬਜ਼ੀਆਂ ਦਾ ਸੇਵਨ ਕਰਨਾ ਹੈ। ਹਰੀ ਸਬਜ਼ੀਆਂ ਜਿਹੜੀ ਵੀ ਹੁਣ ਤੇ ਸਰਦੀ ਦਾ ਸੀਜ਼ਨ ਆ ਗਿਆ, ਹੁਣ ਤੇ ਹਰੀ ਸਬਜ਼ੀਆਂ ਦੀ ਭਰਮਾਰ ਆ ਜਾਣੀ ਹੈ। ਪਾਲਕ ਹੈ, ਸਾਗ ਹੈ, ਬਥੂਆ ਹੈ, ਸਭ ਆ ਗਿਆ। ਸਾਗ ਖਾਓ, ਰੱਜ ਕੇ ਖਾਓ। ਨਾਲੇ ਦੀ ਨਾਲੇ ਤੁਸੀਂ ਫਰੂਟ ਦਾ ਸੇਵਨ ਕਰਨਾ ਹੈ। ਫਰੂਟ ਵਿੱਚ ਜਿਵੇਂ ਡਾਕਟਰ ਸਾਹਿਬ ਨੇ ਦੱਸਿਆ, ਪਪੀਤਾ ਤੇ ਅਮਰੂਦ ਬਹੁਤ ਵਧੀਆ ਫਰੂਟ ਹੈ। ਨਾਲੇ ਤੁਸੀਂ ਸੇਵਨ ਕਰਨਾ ਹੈ ਜਿਹੜੇ ਬੀਜ ਆਉਂਦੇ ਆ, ਜਿਹਨੂੰ ਆਪਾਂ ਖਰਬੂਜੇ ਦੇ ਬੀਜ ਹੈ, ਤਰਬੂਜ ਦੇ ਬੀਜ ਹੈ, ਐਵੇਂ ਦੇ ਬੀਜ ਦਾ ਸੇਵਨ ਕਰਨਾ ਹੈ। ਉਹਦੇ ਨਾਲ ਇਹ ਚੀਜ਼ਾਂ ਠੀਕ ਹੁੰਦੀਆਂ। ਤੇ ਸਭ ਤੋਂ ਵੱਡੀ ਗੱਲ, ਜਿਹੜੀ ਚੀਜ਼ਾਂ ਛੱਡਣੀਆਂ ਉਹ ਛੱਡਣਾ ਜ਼ਰੂਰੀ ਹੈ, ਦੇਸੀ ਖਾਣ ਪਾਨ ਖਾਣਾ ਜ਼ਰੂਰੀ ਹੈ। ਇਹਦਾ ਸਭ ਤੋਂ ਵੱਡਾ ਜਿਹੜਾ ਫਾਇਦਾ ਹੋਏਗਾ ਤੁਹਾਨੂੰ, ਉਹ ਹੋਏਗਾ ਤੁਹਾਡੇ ਡਾਈਜੈਸਟਿਵ ਸਿਸਟਮ ਤੇ। ਇੱਕ ਵਾਰੀ ਤੁਸੀਂ ਆਪਣਾ ਡਾਈਜੈਸਟਿਵ ਸਿਸਟਮ ਠੀਕ ਕਰ ਲਿਆ, ਤੁਹਾਡਾ ਰਸ ਠੀਕ ਬਣਨ ਲੱਗ ਗਿਆ, ਤੁਹਾਡੀ ਬਲੱਡ ਦੀ ਪੂਰਤੀ ਠੀਕ ਹੋ ਜਾਏਗੀ। ਕਿਉਂਕਿ ਜਿਹੜੀ ਮਾਤਾ ਭੈਣਾਂ ਨੂੰ ਮਹੀਨਾ ਠੀਕ ਨਹੀਂ ਆਂਦਾ, ਉਹਦਾ ਕਿਤੇ ਨਾ ਕਿਤੇ ਫੇਸ ਦੇ ਉੱਤੇ ਛਾਈਆਂ ਪੈ ਜਾਂਦੀਆਂ, ਝੁਰੜੀਆਂ ਪੈਣੀਆਂ ਸ਼ੁਰੂ ਹੋ ਜਾਂਦੀਆਂ। ਉਹ ਖੂਨ ਦੀ ਕਮੀ ਵੀ ਕਿਤੇ ਨਾ ਕਿਤੇ ਉੱਥੇ ਕਾਰਨ ਹੈ। ਜਦੋਂ ਤੁਸੀਂ ਇਹ ਚੀਜ਼ਾਂ ਖਾਣ ਲੱਗ ਜਾਓਗੇ, ਇੱਕ ਅਮਰੂਦ ਖਾਣ ਲੱਗ ਜਾਂਦੇ ਹੋ, ਉਹ ਸੇਬ ਜਿੰਨੀ ਵੈਲਿਊ ਰੱਖਦਾ ਹੈ। ਪਹਿਲੇ ਕਹਿੰਦੇ ਹੁੰਦੇ ਸੀ ਵੀ ਜਿਹੜਾ ਬੰਦਾ ਸੇਬ ਨਹੀਂ ਖਾ ਸਕਦਾ ਉਹ ਅਮਰੂਦ ਖਾ ਲੇ। ਉਹ ਇੱਕ ਅਲੱਗ ਗੱਲ ਹੈ ਕਿ ਅੱਜ ਅਮਰੂਦ ਤੇ ਸੇਬ ਦਾ ਭਾਅ ਇੱਕ ਹੋ ਗਿਆ ਹੈ, ਪਰ ਅਮਰੂਦ ਉਨਾ ਹੀ ਤਾਕਤਵਰ ਹੈ। ਇੱਕ ਅਮਰੂਦ ਖਾਦਾ ਹੋਇਆ ਤੁਹਾਨੂੰ ਕਬਜ਼ ਨਹੀਂ ਹੋਣ ਦੇਗਾ, ਤੁਹਾਡੇ ਡਾਈਜੈਸਟਿਵ ਸਿਸਟਮ ਨੂੰ ਇੰਪਰੂਵ ਕਰੇਗਾ। ਅਗਰ ਤੁਸੀਂ ਪਪੀਤੇ ਦਾ ਰੋਜ਼ ਸੇਵਨ ਕਰਦੇ ਹੋ, 60 ਕਿਲੋ ਦਾ ਬੰਦਾ ਘੱਟੋ ਘੱਟ, 60 ਕਿਲੋ ਦੇ ਇਨਸਾਨ ਨੂੰ ਘੱਟੋ ਘੱਟ 250 ਗ੍ਰਾਮ ਪਪੀਤਾ ਰੋਜ਼ ਖਾਣਾ ਚਾਹੀਦਾ ਹੈ। ਇਹਦੇ ਕਰਕੇ ਤੁਹਾਡਾ ਲੀਵਰ ਕਦੀ ਵੀ ਖਰਾਬ ਨਹੀਂ ਹੁੰਦਾ। ਲੀਵਰ ਵਾਸਤੇ ਅਗਰ ਕੋਈ ਰਾਮਬਾਣ ਫਰੂਟ ਹੈ ਤੇ ਉਹ ਪਪੀਤਾ ਹੈ। ਤੁਸੀਂ ਪਪੀਤੇ ਦਾ ਸੇਵਨ ਕਰੋ, ਤੁਹਾਨੂੰ ਕਬਜ਼ ਨਹੀਂ ਹੋਏਗੀ, ਤੁਹਾਨੂੰ ਲੀਵਰ ਦੀ ਕੋਈ ਪ੍ਰੋਬਲਮ ਨਹੀਂ ਹੋਏਗੀ। Fatty liver grade 1, grade 2, grade 3, ਪਪੀਤਾ ਇੱਕ ਐਸਾ ਫਰੂਟ ਹੈ ਜਿਹੜਾ ਤੁਹਾਡੇ ਲੀਵਰ ਨੂੰ ਬਿਲਕੁਲ ਨਵਾਂ ਬਣਾ ਦਿੰਦਾ ਹੈ, ਰੀਜੂਵੀਨੇਟ ਕਰ ਦਿੰਦਾ ਹੈ। ਜ਼ਿਆਦਾ ਸਮਾਂ ਨਾ ਲੈਂਦੇ ਹੋਏ ਮੈਂ ਤੁਹਾਨੂੰ ਇੱਕ ਗੱਲ ਜ਼ਰੂਰ ਸ਼ੇਅਰ ਕਰਾਂਗਾ। ਆਯੁਰਵੇਦ ਨਾਲ ਜੁੜੋ, ਆਯੁਰਵੇਦ ਦੀ ਚੀਜ਼ਾਂ ਜਿਹੜੀ ਤੁਹਾਡੀ ਕਿਚਨ ਵਿੱਚ ਹੈ ਉਹਦੀ ਵਰਤੋਂ ਕਰੋ। ਕਿਚਨ ਸਭ ਤੋਂ ਵੱਡੀ ਰਸੋਈ ਹੈ। ਸੌਂਫ, ਜੀਰਾ, ਧਨੀਆ, ਇਹ ਤਿੰਨ ਚੀਜ਼ਾਂ ਦੀ ਵਰਤੋਂ ਪਾਣੀ 'ਚ ਪਾ ਕੇ, ਉਬਾਲ ਕੇ, ਇਹਦੀ ਕਾੜਾ ਬਣਾ ਕੇ ਇਹਨੂੰ ਪੀਣਾ ਸ਼ੁਰੂ ਕਰੋ, ਤੁਹਾਨੂੰ ਕੋਈ ਬਿਮਾਰੀ ਨਹੀਂ ਆਉਂਦੀ। ਜੇ ਕਿਸੇ ਨੂੰ ਦਿਮਾਗ ਦੀ ਬਿਮਾਰੀ ਹੈ, ਬ੍ਰਹਮੀ ਦਾ ਸੇਵਨ ਯੂਜ਼ ਕਰੇ। ਕਿਸੇ ਨੂੰ ਖੰਘ ਹੈ, ਜ਼ੁਕਾਮ ਹੈ, ਤੁਲਸੀ ਦਾ ਸੇਵਨ ਕਰਨਾ ਸ਼ੁਰੂ ਕਰੇ। ਕਿਸੇ ਨੂੰ ਹਾਰਟ ਦੀ ਪ੍ਰੋਬਲਮ ਹੈ, ਅਰਜੁਨ ਛਾਲ ਦਾ ਸੇਵਨ ਕਰਨਾ ਸ਼ੁਰੂ ਕਰੇ। ਕਿਸੇ ਨੂੰ ਲੀਵਰ ਦੀ ਪ੍ਰੋਬਲਮ ਹੈ, ਭੂਮੀ ਆਂਵਲਾ ਲੈਣਾ ਸ਼ੁਰੂ ਕਰੇ। ਕਿਸੇ ਨੂੰ ਕਬਜ਼ ਹੈ, ਤ੍ਰਿਫਲਾ ਲੈਣਾ ਸ਼ੁਰੂ ਕਰੇ। ਕਿਸੇ ਨੂੰ ਪਾਈਲਸ ਹੈ, ਬਵਾਸੀਰ ਹੈ, ਤ੍ਰਿਫਲਾ ਲੈਣਾ ਸ਼ੁਰੂ ਕਰੇ। ਕਿਸੇ ਨੂੰ ਇਹ ਲੱਗਦਾ ਹੈ ਕਿ ਮੈਨੂੰ ਪਿਸ਼ਾਬ ਦੀ ਦਿੱਕਤ ਹੈ, ਗੋਖਰੂ ਲੈਣਾ ਸ਼ੁਰੂ ਕਰੇ। ਇਹ ਸਾਰੀ ਜੜੀ ਬੂਟੀਆਂ ਪੰਸਾਰੀ ਤੋਂ ਮਿਲਦੀਆਂ, ਇਹਨਾਂ ਦਾ ਸੇਵਨ ਕਰਨਾ ਸ਼ੁਰੂ ਕਰੇ। ਪਰ ਇੱਕ ਚੀਜ਼ ਦਾ ਹਮੇਸ਼ਾ ਧਿਆਨ ਰੱਖੋ, ਕਦੀ ਵੀ ਕੋਈ ਚੀਜ਼ ਦੀ ਅਗਰ ਤੁਸੀਂ ਵਰਤੋਂ ਕਰਨੀ ਹੈ, ਉਸ ਤੋਂ ਪਹਿਲੇ ਡਾਕਟਰ ਦੀ ਸਲਾਹ ਜ਼ਰੂਰ ਲਓ। ਜ਼ਰੂਰੀ ਨਹੀਂ ਕਿ ਮੇਰੀ ਸਲਾਹ ਲੈਣੀ ਹੈ, ਕੋਈ ਵੀ ਚੰਗਾ vaid ਜਿਹੜਾ ਤੁਹਾਡੇ ਏਰੀਏ 'ਚ ਬੈਠਾ ਹੈ ਉਹਦੀ ਸਲਾਹ ਜ਼ਰੂਰ ਲਓ, ਭਈ ਮੈਨੂੰ ਇਹ ਡਾਕਟਰ ਸਾਹਿਬ ਪ੍ਰੋਬਲਮ ਹੈ, ਕੀ ਮੈਂ ਵਰਤੋਂ ਕਰ ਸਕਣਾ? ਖਾਣ ਪਾਨ ਨੂੰ ਸੁਧਾਰੋ, ਜੰਕ ਫੂਡ ਨੂੰ ਸੁਧਾਰੋ, ਆਯੁਰਵੇਦ ਨਾਲ ਜੁੜੋ। ਤੇ ਜਾਂਦੇ ਜਾਂਦੇ ਤੁਹਾਨੂੰ ਮੈਂ ਚਵਨਪ੍ਰਾਸ਼ ਜ਼ਰੂਰ ਦੱਸਾਂਗਾ। मैम, जैसे च्यवनप्राश आप पेशेंट्स को देते हैं, गायनी पेशेंट्स को, उसमें ये कहाँ हेल्प करता है? क्या ऐसी चीज़ है, आप जरूर बताएं हमें कि जिससे लेडीज को ये प्रॉब्लम्स नहीं आती।
हाँ जी, जो च्यवनप्राश बना है, इसमें जैसे कमल के फूल हैं, कमल के फूल फीमेल्स में स्किन को इम्प्रूव करते हैं, बेटर बनाते हैं। इसमें काकोली है, जो काकोली होता है वो हमारे रिप्रोडक्टिव सिस्टम को बूस्टअप करता है और इसी में हमारा गिलोय भी डला है जो इम्यूनिटी को बूस्टअप करता है। तो ये सब ऐसी फीमेल्स में हेल्प करता है ये जो च्यवनप्राश होता है।
42 ਸੇ ਜ਼ਿਆਦਾ ਜੜੀ ਬੂਟੀਆਂ ਦੇ ਨਾਲ ਅਸੀਂ ਇਹ ਚਵਨਪ੍ਰਾਸ਼ ਬਣਾਇਆ। ਇਹਦੇ 'ਚ ਮੇਨ ਚੀਜ਼ ਹੁੰਦੀ ਹੈ ਆਂਵਲਾ। ਜਦੋਂ ਆਂਵਲਾ ਵਿਟਾਮਿਨ ਸੀ ਦਾ ਬੜਾ ਅੱਛਾ ਸੋਰਸ ਹੈ। ਜਦੋਂ ਵਿਟਾਮਿਨ ਸੀ ਬੋਡੀ 'ਚ ਆਉਂਦਾ ਹੈ, ਇਮਿਊਨਿਟੀ ਦੇ ਉੱਤੇ ਕੰਮ ਕਰਦਾ ਹੈ, ਰੀਜੂਵੀਨੇਟ ਕਰਦਾ ਬੋਡੀ ਨੂੰ। ਕਾਕੋਲੀ ਇੱਕ ਐਸਾ ਦਰਵਯ ਹੈਗਾ ਜਿਹੜਾ ਡਾਕਟਰ ਸਾਹਿਬ ਨੇ ਦੱਸਿਆ ਔਸ਼ਧੀ ਹੈ, ਜਿਹੜੀ ਲੇਡੀਜ਼ ਦੇ ਰਿਪਰੋਡਕਟਿਵ ਸਿਸਟਮ ਦੇ ਉੱਤੇ ਕੰਮ ਕਰਦੀ ਹੈ, ਉਹਨੂੰ ਬਿਲਕੁਲ ਠੀਕ ਕਰਦੀ ਹੈ। ਕਾਕੋਲੀ ਹੈ, ਸ਼ੀਰਬਲਾ ਹੈ, ਦਸ਼ਮੂਲਾ ਦੇ ਸਾਰੇ ਦਰਵਯ ਇਹਦੇ 'ਚ ਹੈ, ਜਿਵੇਂ ਬਿਲਬ ਹੈ, ਸ਼ੁਨਾਕ ਹੈ, ਪਾਟਲਾ ਹੈ, ਗੰਭਾਰੀ ਹੈ, ਸ਼ਾਲਪਰਣੀ ਹੈ, ਕ੍ਰਿਸ਼ਨ ਪਰਣੀ ਹੈ। ਇਹ ਜਿੰਨੇ ਦਰਵਯ ਹੈਗੇ, ਇਹ ਵਾਯੂ ਨੂੰ ਘਟਾਉਂਦੇ ਹੈ। ਜਦੋਂ ਵਾਯੂ ਘਟਦੀ ਹੈ ਸਰੀਰ ਵਿੱਚ, ਕੋਈ ਜੋੜ ਮੋੜ ਦਾ ਦਰਦ ਨਹੀਂ ਹੁੰਦਾ। ਜਿੰਨੀ ਲੇਡੀਜ਼ ਵਿੱਚ ਰਿਪਰੋਡਕਟਿਵ ਸਿਸਟਮ ਦੀ ਪ੍ਰੋਬਲਮ ਹੈ, ਧੁੰਨੀ ਤੋਂ ਥੱਲੇ ਅਸੀਂ ਕਹਿ ਲਈਏ, ਅੰਬਲਾਈਕਲ ਤੋਂ ਥੱਲੇ ਕਹਿ ਲਈਏ ਜਾਂ ਨੇਬਲ ਬਟਨ ਤੋਂ ਥੱਲੇ ਕਹਿ ਲਈਏ, ਜਿੰਨੀ ਪ੍ਰੋਬਲਮ ਹੁੰਦੀ ਹੈ ਉਹ ਸਾਰੀ ਵਾਯੂ ਕਰਕੇ ਹੁੰਦੀ ਹੈ। ਜਦੋਂ ਇਹ ਲੈਣਾ ਸ਼ੁਰੂ ਕਰਨੇ ਆ, ਵਾਯੂ ਠੀਕ ਹੁੰਦੀ ਹੈ ਤੇ ਰਿਪਰੋਡਕਟਿਵ ਸਿਸਟਮ ਦੀ ਕੋਈ ਪ੍ਰੋਬਲਮ ਨਹੀਂ ਹੁੰਦੀ। ਡਾਕਟਰ ਸਾਹਿਬ, ਤੁਸੀਂ ਅੱਜ ਬੜਾ ਬਰੀਫਲੀ, ਬੜਾ ਪਿਆਰ ਨਾਲ ਸਮਝਾਇਆ ਕੀ ਚੀਜ਼ਾਂ ਖਾਣੀਆਂ ਚਾਹੀਦੀਆਂ, ਕੀ ਨਹੀਂ ਖਾਣੀਆਂ ਚਾਹੀਦੀਆਂ, ਤੇ ਤਿੰਨ ਐਸੀ ਰਾਮਬਾਣ ਚੀਜ਼ਾਂ ਦੱਸੀਆਂ, ਤ੍ਰਿਫਲਾ, ਸ਼ਤਾਵਰੀ ਤੇ ਕਚਨਾਰ ਦਾ ਪਾਊਡਰ, ਜਿਹੜੀ ਅਗਰ ਲੇਡੀਜ਼ ਵਰਤੋਂ ਕਰਦੀਆਂ ਤੇ ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ। ਇਹਦੇ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਅਸੀਂ ਚਾਹਾਂਗੇ ਤੁਸੀਂ ਸਾਡੇ ਜਿਹੜੇ ਪੇਸ਼ੈਂਟਸ ਹੈ, ਲੇਡੀ ਪੇਸ਼ੈਂਟਸ, ਸਾਡੇ ਜਿਹੜੀ ਮਾਤਾ ਭੈਣਾਂ ਤੁਹਾਡੇ ਕੋਲ ਆਉਂਦੀਆਂ ਹੈ, ਉਹਨਾਂ ਨੂੰ ਇਦਾਂ ਹੀ ਪਿਆਰ ਦੇ ਨਾਲ ਫਾਰਮੂਲੇ ਦੱਸੋ, ਦਵਾਈ ਦਿਓ ਤਾਂ ਕਿ ਉਹ ਠੀਕ ਹੋਣ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
Thank you sir.
ਚਵਨਪ੍ਰਾਸ਼ ਜਿਹੜਾ ਅਸੀਂ ਬਣਾਇਆ ਹੈ, ਅਸ਼ਵਿਨੋਪ੍ਰਾਸ਼, ਬਹੁਤ ਹੀ ਕਾਰਗਰ ਹੈ। ਸਾਰੀ ਸਰਦੀ ਅਗਰ ਤੁਸੀਂ ਚਵਨਪ੍ਰਾਸ਼ ਖਾਂਦੇ ਹੋ, ਤੁਹਾਨੂੰ ਕੋਈ ਦਿੱਕਤ ਨਹੀਂ ਆਉਂਦੀ। ਸਾਹ ਦੀ ਬਿਮਾਰੀਆਂ ਵਾਸਤੇ ਰਾਮਬਾਣ ਹੈ, ਇਮਿਊਨਿਟੀ ਦੇ ਉੱਤੇ ਰਾਮਬਾਣ ਕੰਮ ਕਰਦਾ ਹੈ। ਤੁਸੀਂ ਬੜਾ ਮਾਣ ਸਤਿਕਾਰ ਦੇ ਰਹੇ ਹੋ ਚਵਨਪ੍ਰਾਸ਼ ਨੂੰ ਤੇ ਤੁਹਾਨੂੰ ਰਿਜ਼ਲਟ ਵੀ ਆ ਰਹੇ। ਸਾਨੂੰ ਕਮੈਂਟਸ ਵਿੱਚ ਇੰਨੇ ਮੈਸੇਜ ਆਏ ਹੈ ਕਿ ਮੈਂ ਸੋਚਿਆ ਸੀ ਅੱਜ ਤੁਹਾਡਾ ਜ਼ਰੂਰ ਧੰਨਵਾਦ ਕਰਨਾ ਹੈ ਕਿ ਤੁਸੀਂ ਇੰਨਾ ਮਾਣ ਸਤਿਕਾਰ ਦਿੱਤਾ ਚਵਨਪ੍ਰਾਸ਼ ਨੂੰ। ਤੇ ਬਹੁਤਾ ਸਮਾਂ ਨਾ ਲੈਂਦੇ ਹੋਏ ਮੈਂ ਇਸ ਮੈਸੇਜ ਨੂੰ ਇੱਥੇ ਹੀ ਖਤਮ ਕਰਾਂਗਾ। ਤੇ ਤੁਹਾਡੇ ਤੋਂ ਰਿਕੁਐਸਟ, ਕੋਈ ਟੌਪਿਕ ਜਿਹੜਾ ਤੁਸੀਂ ਕਮੈਂਟ ਵਿੱਚ ਸਾਨੂੰ ਦੱਸਿਆ ਹੈ ਲੇਡੀਜ਼ ਪ੍ਰੋਬਲਮ ਦੇ ਨਾਲ ਹੀ ਜੁੜਿਆ ਹੋਇਆ, ਅਗਰ ਉਹ ਪੈਂਡਿੰਗ ਰਹਿ ਗਿਆ, ਸਾਨੂੰ ਕਮੈਂਟ ਵਿੱਚ ਦੱਸੋ ਤਾਂ ਕਿ ਅਸੀਂ ਉਹਦਾ ਵੀ ਹੱਲ ਤੁਹਾਨੂੰ ਅੱਗੇ ਦੇ ਸਕੀਏ। ਧੰਨਵਾਦ।